ਵਾਹਿਗੁਰੂ ਜੀ ਕਾ ਖਾਲਸਾ, waheguruji ਕੀ ਫਤਿਹ। janamsakhi Shri gurugobindsinghji। ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਈ। ਸਾਖੀ 18ਵੀਂ, ਸਤਿਗੁਰੂ ਜੀ ਦੇ ਕੌਤਕ। ਸਤਿਗੁਰੂ ਜੀ ਦੇ ਕੌਤਕ ਬਹੁਤ ਹੀ ਨਿਰਾਲੇ ਸਨ। ਚੋਜੀ ਪ੍ਰੀਤਮ ਨਿਤ ਨਵੇਂ ਚੋਜ ਕਰਦੇ ਰਹਿੰਦੇ। ਉਹਨਾਂ ਚੋਜਾਂ ਨੂੰ ਦੇਖ ਕੇ ਬਹਾਦਰ ਸ਼ਾਹ ਤੇ ਹੋਰ ਲੋਕ ਬਹੁਤ ਹੈਰਾਨ ਤੇ ਪ੍ਰਸੰਨ ਹੁੰਦੇ। ਬਹਾਦਰ ਸ਼ਾਹ ਤੇ ਸਤਿਗੁਰੂ ਜੀ ਦਾ ਡੇਰਾ ਉਜੈਨ ਪੁੱਜ ਚੁੱਕਾ ਸੀ। ਉਜੈਨ ਮਹਾਰਾਜ ਬਿਕਰਮਾਜੀਤ ਦਾ ਸ਼ਹਿਰ ਹੈ। ਇੱਥੇ ਬਹੁਤ ਸਾਰੇ ਵਿਸ਼ਾਲ ਜੰਗਲ ਸਨ। ਬਹਾਦਰ ਸ਼ਾਹ ਨੇ ਸ਼ਿਕਾਰ ਖੇਡਣ ਦੀ ਸਲਾਹ ਕੀਤੀ। ਸ਼ਿਕਾਰ ਜਾਣ ਤੋਂ ਪਹਿਲਾਂ ਐਵੇਂ ਚਰਚਾ ਹੋ ਪਈ ਕਿ ਸ਼ੇਰ ਦਾ ਸ਼ਿਕਾਰ ਤਲਵਾਰ ਨਾਲ ਕਰਨਾ ਚਾਹੀਦਾ ਹੈ। ਸਤਿਗੁਰੂ ਜੀ ਨੇ ਫਰਮਾਇਆ ਕਿ ਇਹ ਕਿਹੜੀ ਵੱਡੀ ਗੱਲ ਹੈ, ਸਭ ਕੁਝ ਹੋ ਜਾਵੇਗਾ। ਤਲਵਾਰ ਨਾਲ ਸ਼ੇਰ ਮਾਰਿਆ ਜਾ ਸਕਦਾ ਹੈ। ਦੂਸਰੇ ਰਾਜੇ ਤੇ ਸੂਰਮਿਆਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਤੇ ਬਹਾਦਰ ਸ਼ਾਹ ਇੱਕ ਵਿਸ਼ਾਲ ਜੰਗਲ ਵਿੱਚ ਪੁੱਜੇ, ਜਿੱਥੇ ਸ਼ੇਰ ਤੇ ਸ਼ੇਰਨੀ ਰਹਿੰਦੇ ਸਨ। ਇਹ ਦੋਵੇਂ ਬਹੁਤ ਖੂੰਖਾਰ ਸਨ। ਕੋਈ ਸ਼ਿਕਾਰੀ ਹੌਸਲਾ ਨਹੀਂ ਸੀ ਕਰਦਾ ਕਿ ਇਹਨਾਂ ਨੂੰ ਮਾਰੇ। ਸ਼ਿਕਾਰੀਆਂ ਦਾ ਕਾਫਲਾ ਜੰਗਲ ਵਿੱਚ ਪੁੱਜਾ ਤਾਂ ਸ਼ੇਰ ਦੀਆਂ ਭਬਕਾਂ ਦੂਰੋਂ ਹੀ ਸੁਣਾਈ ਦੇਣ ਲੱਗ ਪਈਆਂ। ਸਤਿਗੁਰੂ ਜੀ ਨੇ ਇੱਛਾ ਕੀਤੀ ਕਿ ਲੋਕਾਂ ਨੂੰ ਸਿੰਘਾਂ ਦਾ ਬਲ ਦਿਖਾਈਏ। ਉਹਨਾਂ ਨੇ ਆਪਣੇ ਸਿੰਘ ਭਾਈ ਰੋਸ਼ਨ ਸਿੰਘ ਨੂੰ ਹੁਕਮ ਦਿੱਤਾ ਕਿ ਉਹ ਸ਼ੇਰ ਨੂੰ ਮਾਰੇ। ਸਿੰਘ ਘੋੜੇ ਨੂੰ ਲੈ ਕੇ ਅੱਗੇ ਵਧਿਆ। ਉਸਨੇ ਘੋੜੇ ਨੂੰ ਫੇਰ ਕੇ ਸ਼ੇਰ ਨੂੰ ਬਾਹਰ ਕੱਢਿਆ। ਜਦੋਂ ਸ਼ੇਰ ਆਪਣੇ ਕੁਰਨੇ ਵਿੱਚੋਂ ਨਿਕਲ ਕੇ ਬਾਹਰ ਆਇਆ ਤਾਂ ਸਿੰਘ ਘੋੜੇ ਉੱਤੋਂ ਉਤਰ ਬੈਠਾ। ਘੋੜੇ ਨੂੰ ਉਸਨੇ ਪਿੱਛੇ ਨਸਾ ਦਿੱਤਾ ਤੇ ਆਪ ਕਿਰਪਾਨ ਤੇ ਢਾਲ ਲੈ ਕੇ ਸ਼ੇਰ ਨਾਲ ਯੁੱਧ ਕਰਨ ਵਾਸਤੇ ਅੱਗੇ ਵਧਿਆ। ਸ਼ੇਰ ਵੀ ਕ੍ਰੋਧਵਾਨ ਹੋ ਕੇ ਅੱਗੋਂ ਆ ਗਿਆ। ਸ਼ੇਰ ਨੂੰ ਆਪਣੇ ਬਲ, ਪੰਜਿਆਂ ਤੇ ਦੰਦਾਂ ਉੱਤੇ ਮਾਣ ਸੀ। ਸਿੰਘ ਨੇ ਸ਼ੇਰ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ, ਧਿਆਨ ਨਾਲ ਤੱਕਿਆ ਤੇ ਸ਼ੇਰ ਨੂੰ ਵੰਗਾਰਿਆ ਕਿ ਉਹ ਉਸ 'ਤੇ ਹਮਲਾ ਕਰੇ। ਦੂਰ ਖਲੋਤੇ ਸਾਰੇ ਸ਼ਿਕਾਰੀ ਕੌਤਕ ਦੇਖਣ ਲੱਗੇ। ਰਾਜਪੂਤ ਕਹਿੰਦੇ ਹਨ, ਇਹ ਪੁਰਖ ਕਦੇ ਜਿਉਂਦਾ ਨਹੀਂ ਰਹੇਗਾ, ਸ਼ੇਰ ਇਸ ਨੂੰ ਮਾਰ ਸੁੱਟੇਗਾ। ਸ਼ੇਰ ਤੇ ਰੋਸ਼ਨ ਸਿੰਘ ਦਾ ਯੁੱਧ ਹੋਣਾ ਸ਼ੁਰੂ ਹੋਇਆ। ਦੋਹਾਂ ਆਪਣੇ ਦਾਅ ਆਰੰਭੇ। ਸ਼ੇਰ ਉਛਲ ਕੇ ਪਿਆ ਤਾਂ ਸਿੰਘ ਨੇ ਢਾਲ ਨਾਲ ਰੋਕਿਆ। ਦੂਸਰਾ ਹੱਲਾ ਸ਼ੇਰ ਨੇ ਉਛਲ ਕੇ ਕੀਤਾ। ਸਿੰਘ ਨੇ ਢਾਲ ਤਾਂ ਪੰਜਿਆਂ ਤੇ ਦੰਦਾਂ ਅੱਗੇ ਕੀਤੀ ਅਤੇ ਆਪ ਗੋਡਿਆਂ ਭਾਰ ਹੋ ਕੇ ਸ਼ੇਰ ਦੇ ਸੀਨੇ ਵਿੱਚ ਕਿਰਪਾਨ ਖੋਭ ਦਿੱਤੀ। ਕਿਰਪਾਨ ਦੇ ਫੁੱਟਣ ਤੋਂ ਪਹਿਲਾਂ ਹੀ ਸ਼ੇਰ ਉਲਟਾ ਧਰਤੀ ਉੱਤੇ ਡਿੱਗ ਪਿਆ। ਸ਼ੇਰ ਦੇ ਭਾਰ ਨਾਲ ਕਿਰਪਾਨ ਟੁੱਟ ਗਈ। ਸ਼ੇਰ ਨੂੰ ਮਰਿਆ ਦੇਖ ਕੇ ਬਹਾਦਰ ਸ਼ਾਹ ਦੇ ਤਾਂ ਹੋਸ਼ ਗੁੰਮ ਹੋ ਗਏ। ਉਸ ਦੇ ਮੂੰਹੋਂ ਨਿਕਲ ਗਿਆ, ਐਨੇ ਬਲੀ ਤੇ ਦਲੇਰ ਸਿੰਘ, ਇਹ ਆਦਮੀ ਹਨ ਜਾਂ ਦਿਓ? ਸਿਪਾਹੀਆਂ ਨੇ ਅੱਗੇ ਹੋ ਕੇ ਸ਼ੇਰ ਨੂੰ ਚੁੱਕਿਆ ਤੇ ਬਾਦਸ਼ਾਹ ਸਲਾਮਤ ਪਾਸ ਲਿਆਂਦਾ। ਆਪ ਦੇ ਸਿੰਘ ਬਹੁਤ ਬਲੀ ਹਨ। ਬਾਦਸ਼ਾਹ ਨੇ ਸਤਿਗੁਰੂ ਜੀ ਨੂੰ ਆਖਿਆ, ਹੋਰ ਕੌਤਕ ਦੇਖੋ, ਹੁਣ ਸਿੰਘ ਸ਼ੇਰਨੀ ਨੂੰ ਜਿਉਂਦਾ ਫੜ ਕੇ ਆਪ ਦੇ ਪੇਸ਼ ਕਰੇਗਾ।
ਇਹਨਾਂ ਸਿੰਘਾਂ ਦਾ ਹੀ ਸਾਨੂੰ ਮਾਣ ਹੈ। ਇਹ ਅਕਾਲ ਪੁਰਖ ਦੇ ਪੁੱਤਰ ਹਨ। ਇਹਨਾਂ ਦਾ ਜੀਵਨ ਜਗਤ ਭਲਾਈ ਵਾਸਤੇ ਕੁਰਬਾਨੀ ਤੇ ਧਰਮ ਕ੍ਰਿਤ ਵਾਸਤੇ ਹੈ। ਸਤਿਗੁਰੂ ਜੀ ਦੇ ਬਚਨ ਸਨ। ਬਹਾਦਰ ਸ਼ਾਹ ਦੇਖਦਾ ਰਿਹਾ। ਸਤਿਗੁਰੂ ਜੀ ਦਾ ਦੂਸਰਾ ਸਿੰਘ ਭਾਈ ਨਾਹਰ ਸਿੰਘ ਭੂਰਾ ਤੇ ਖੰਡਾ ਲੈ ਕੇ ਮੈਦਾਨ ਵਿੱਚ ਨਿੱਤਰਿਆ। ਬਹੁਤ ਸੁੰਦਰ ਜਵਾਨ ਤੇ ਫੁਰਤੀਲੇ ਅੰਗਾਂ ਵਾਲਾ। ਉਸਨੇ ਜਾ ਕੇ ਸ਼ੇਰਨੀ ਨੂੰ ਲਲਕਾਰਿਆ। ਸ਼ੇਰਨੀ ਬੱਚਿਆਂ ਦੀ ਰਾਖੀ ਤੇ ਸੀ। ਸ਼ੇਰ ਦੇ ਮਰਨ ਦੀ ਚਿਲਕ ਸੁਣ ਕੇ ਉਹ ਆਪਣੇ ਘੁਰਨੇ ਵਿੱਚੋਂ ਬਾਹਰ ਆ ਗਈ। ਉਸ ਦੀਆਂ ਅੱਖਾਂ ਵਿੱਚ ਕ੍ਰੋਧ ਦੀ ਜਵਾਲਾ ਸੀ। ਉਸਨੇ ਪਤੀ ਦੇ ਖੂਨ ਦਾ ਬਦਲਾ ਲੈਣਾ ਸੀ। ਉਹ ਅੱਗੇ ਵਧੀ। ਭਾਈ ਨਾਹਰ ਸਿੰਘ ਨੇ ਸ਼ੇਰਨੀ ਨੂੰ ਫੜਨ ਦਾ ਨਵਾਂ ਦਾਅ ਖੇਡਿਆ। ਉਸਨੇ ਭੂਰੇ ਦੀਆਂ ਦੋ ਕੰਨੀਆਂ ਪੈਰਾਂ ਹੇਠ ਦੱਬ ਲਈਆਂ ਤੇ ਦੋ ਉਸ ਉੱਪਰ ਡਾਂਗ ਵਿੱਚ ਅੜਾ ਕੇ ਭੂਰੇ ਨੂੰ ਤਾਣ ਲਿਆ। ਆਪ ਭੂਰੇ ਦੇ ਪਿਛਲੇ ਪਾਸੇ ਸੀ। ਜਦ ਸ਼ੇਰਨੀ ਉਸ ਆਉਂਦੀ ਨੇ ਉਛਲ ਕੇ ਹਮਲਾ ਕੀਤਾ, ਸਿੰਘ ਨੇ ਭੂਰੇ ਦੀਆਂ ਕੰਨੀਆਂ ਛੱਡੀਆਂ। ਸ਼ੇਰਨੀ ਦੇ ਦੋਹਾਂ ਪੈਰਾਂ ਦੇ ਨਹੁੰ ਭੂਰੇ ਵਿੱਚ ਅੜ ਗਏ ਤੇ ਉਸ ਦੇ ਮੂੰਹ ਉੱਤੇ ਭੂਰਾ ਆ ਗਿਆ। ਸਿੰਘ ਨੇ ਅੱਖ ਦੀ ਫੌਰ ਵਿੱਚ ਖੰਡੇ ਦੀ ਹੁੱਝ ਨਾਲ ਸ਼ੇਰਨੀ ਨੂੰ ਦਬਾ ਕੇ ਭੂਰੇ ਦੀਆਂ ਦੂਸਰੀਆਂ ਕੰਨੀਆਂ ਫੜੀਆਂ ਤੇ ਸ਼ੇਰਨੀ ਨੂੰ ਪੰਡ ਵਾਂਗ ਭੂਰੇ ਵਿੱਚ ਵਲੇਟ ਲਿਆ। ਭੂਰੇ ਵਿੱਚ ਹੀ ਸ਼ੇਰਨੀ ਭਬਕਾ ਮਾਰਨ ਲੱਗੀ। ਉਸ ਵੇਲੇ ਸ਼ਾਇਦ ਉਹ ਰੋ ਰਹੀ ਸੀ ਕਿ ਉਹ ਕਾਬੂ ਹੋ ਗਈ। ਕੋਈ ਉਸ ਨੂੰ ਬਚਾਵੇ, ਉਸ ਦੇ ਬੱਚੇ ਪਿੱਛੇ ਸਨ। ਸਿੰਘ ਨੇ ਪਹਿਲਾਂ ਡਾਂਗ ਨਾਲ ਸ਼ੇਰਨੀ ਦੇ ਹੰਕਾਰ ਨੂੰ ਤੋੜਿਆ, ਫਿਰ ਚੁੱਕ ਕੇ ਬਾਦਸ਼ਾਹ ਦੇ ਕੋਲ ਲੈ ਆਇਆ। ਇਹ ਬਹਾਦਰੀ ਦੇਖ ਕੇ ਬਾਦਸ਼ਾਹ ਨੇ ਹੁਕਮ ਦਿੱਤਾ ਕਿ ਇਸ ਸਿੰਘ ਨੂੰ ਇਨਾਮ ਦਿੱਤਾ ਜਾਵੇ, ਪਰ ਭਾਈ ਨਾਹਰ ਸਿੰਘ ਜੀ ਨੇ ਇਨਾਮ ਲੈਣ ਤੋਂ ਇਨਕਾਰ ਕਰਦਿਆਂ ਹੋਇਆਂ ਆਖਿਆ, ਮੈਨੂੰ ਇਨਾਮ ਦੀ ਲੋੜ ਨਹੀਂ। ਮੇਰੇ ਸਤਿਗੁਰੂ ਜੀ ਨੇ ਮੈਨੂੰ ਬਹੁਤ ਕੁਝ ਬਖਸ਼ਿਆ ਹੈ, ਕਿਸੇ ਵਸਤੂ ਦੀ ਲੋੜ ਨਹੀਂ। ਰਿੱਧੀਆਂ ਸਿੱਧੀਆਂ ਬਖਸ਼ੀਆਂ ਹਨ। ਮਾਇਆ ਨਾਗਨੀ ਦੀ ਸਿੰਘਾਂ ਨੂੰ ਲੋੜ ਨਹੀਂ। ਇਹ ਤਾਂ ਸਿੰਘਾਂ ਦੇ ਚਰਨ ਸੇਵਕ ਹੈ। ਇਹਨਾਂ ਦੇ ਤਿਆਗ ਦੇ ਬਚਨ ਸੁਣ ਕੇ ਬਹਾਦਰ ਸ਼ਾਹ ਦੀ ਪ੍ਰਸੰਨਤਾ ਵਿੱਚ ਹੋਰ ਵਾਧਾ ਹੋ ਗਿਆ। ਰਾਜਪੂਤਾਂ ਤੇ ਮੁਗਲਾਂ ਨੂੰ ਤੀਰਾਂ ਦਾ ਬਹੁਤ ਅਭਿਮਾਨ ਸੀ, ਪਰ ਉਹਨਾਂ ਨੇ ਸੁਣਿਆ ਕਿ ਸਤਿਗੁਰੂ ਜੀ ਅਰਜਨ ਤੇ ਭੀਮ ਵਾਂਗ ਤੀਰ ਚਲਾਉਂਦੇ ਹਨ। ਉਹਨਾਂ ਨੇ ਸਾਹਿਬਾਂ ਅੱਗੇ ਬੇਨਤੀ ਕੀਤੀ ਕਿ ਖੁੱਲ੍ਹੀ ਥਾਂ ਤੇ ਤੀਰ ਚਲਾਏ ਜਾਣ। ਮੁਕਾਬਲੇ ਹੋਏ। ਬਹਾਦਰ ਸ਼ਾਹ ਨੂੰ ਚੰਗਾ ਸ਼ੁਗਲ ਸੁੱਝਿਆ। ਉਸਨੇ ਇਨਾਮੀ ਖੇਡਾਂ ਰੱਖ ਦਿੱਤੀਆਂ। ਦਰਿਆ ਦੇ ਕਿਨਾਰੇ ਖੁੱਲ੍ਹੇ ਮੈਦਾਨ ਵਿੱਚ ਜਾ ਬੈਠੇ। ਰਾਜਪੂਤ ਰਾਜੇ ਤੇ ਮੁਗਲ ਸੂਰਮੇ ਧਨੁੱਖ ਬਾਣ ਲੈ ਕੇ ਅੱਗੇ ਵਧੇ। ਸਾਰਿਆਂ ਨੇ ਤੀਰ ਚਲਾਏ। ਬਹੁਤ ਦੂਰ ਤੱਕ ਤੀਰ ਗਏ ਸਨ। ਸਭ ਤੋਂ ਪਿੱਛੋਂ ਸਤਿਗੁਰੂ ਜੀ ਨੇ ਧਨੁੱਖ ਫੜਿਆ ਤੇ ਤੀਰ ਛੱਡਿਆ। ਉਹ ਤੀਰ ਹਵਾ ਨੂੰ ਮਖੌਲ ਕਰਦਾ ਹੋਇਆ ਦੂਸਰਿਆਂ ਦੇ ਤੀਰਾਂ ਨਾਲੋਂ ਅੱਧਾ ਮੀਲ ਅੱਗੇ ਜਾ ਪਿਆ। ਸਾਰੇ ਜ਼ੋਰ ਲਾ ਲਾ ਥੱਕ ਗਏ, ਪਰ ਕਿਸੇ ਦਾ ਤੀਰ ਉੱਥੇ ਨਾ ਪੁੱਜਾ। ਪੁੱਜ ਸਕਦਾ ਵੀ ਨਹੀਂ ਸੀ, ਕਿਉਂਕਿ ਤੀਰ ਚਲਾਉਣ ਵਿੱਚ ਉਸ ਸਮੇਂ ਭਾਰਤ ਵਿੱਚ ਕੋਈ ਨਹੀਂ ਸੀ। ਸਾਰੇ ਸ਼ਰਮਿੰਦੇ ਹੋਏ ਤੇ ਸਾਰਿਆਂ ਨੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ। ਸਾਹਿਬਾਂ ਨੇ ਉਹਨਾਂ ਨੂੰ ਉਪਦੇਸ਼ ਦਿੱਤਾ।
ਵਾਹਿਗੁਰੂ ਜੀ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।